bikramsinghmajithia ਦਾ ਮਾਮਲਾ ਉਲਝਦਾ ਹੋਇਆ ਵਿਖਾਈ ਦੇ ਰਿਹਾ ਹੈ। ਅੱਜ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਵਕੀਲਾਂ ਦੇ ਵੱਲੋਂ ਕਾਫੀ ਬਹਿਸਬਾਜ਼ੀ ਵੀ ਕੀਤੀ, ਪਰ ਫਿਰ ਵੀ ਸਰਕਾਰੀ ਵਕੀਲਾਂ ਨੇ ਜਿਸ ਤਰੀਕੇ ਦੇ ਨਾਲ 12 ਦਿਨ ਦਾ ਰਿਮਾਂਡ ਮੰਗਿਆ ਸੀ ਉਹ ਤਾਂ ਨਹੀਂ ਮਿਲਿਆ, 7 ਦਿਨ ਦਾ ਰਿਮਾਂਡ ਜ਼ਰੂਰ ਮਿਲਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ bikramsinghmajithia ਮਾਮਲੇ ਦੇ ਉੱਤੇ ਥੋੜੀ ਜਿਹੀ ਝਾਤ ਪਾਵਾਂਗੇ ਕਿਉਂਕਿ ਇੱਕ ਨਵਾਂ ਐਂਗਲ ਸਾਹਮਣੇ ਆ ਰਿਹਾ ਹੈ। ਐਂਗਲ ਕੀ ਹੈ ਤੁਹਾਡੇ ਨਾਲ ਉਹਦਾ ਵੀ ਜ਼ਿਕਰ ਕਰਾਂਗੇ। ਦਰਅਸਲ ਕਹਿੰਦੇ ਨੇ ਕਿ bikram majithia ਦੇ ਉੱਤੇ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਦਰਜ ਕੀਤਾ ਗਿਆ ਹੈ, ਯਾਨੀ ਕਿ ਡੀਏ ਦਾ ਕੇਸ ਦਰਜ ਕੀਤਾ ਗਿਆ, FIR ਦਰਜ ਕੀਤੀ ਗਈ ਹੈ। ਸੋ ਇਸ FIR ਦੇ ਵਿੱਚ ਕਹਿੰਦੇ ਕੀ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਰੱਖਣ ਦਾ ਇਹ ਮਾਮਲਾ ਹੈ। bikram majithia ਦੀ ਆਮਦਨ 2007 ਤੋਂ ਪਹਿਲਾਂ ਇੰਨੀ ਨਹੀਂ ਸੀ ਜਿੰਨੀ 2007 ਤੋਂ ਲੈ ਕੇ 2012 ਤੱਕ ਹੋ ਗਈ ਹੈ। ਫਿਰ ਜਿਹੜੀ FIR ਦਰਜ ਕੀਤੀ ਗਈ ਹੈ, 7 ਪੇਜਾਂ ਦੀ FIR ਵਿਸਥਾਰ ਦੇ ਨਾਲ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਉਸ FIR ਦੇ ਵਿੱਚ ਜ਼ਿਕਰ ਇਹ ਵੀ ਹੋਇਆ ਹੈ ਕਿ bikramsinghmajithia ਨੂੰ ਬਾਹਰੋਂ ਵੀ ਪੈਸੇ ਆਏ ਨੇ, ਸ਼ੱਕੀ ਫੋਰਨ ਐਂਟੀਟੀਜ਼ ਦੇ ਵੱਲੋਂ, ਯਾਨੀ ਕਿ ਸ਼ੱਕੀ ਵਿਦੇਸ਼ੀ ਫੰਡਿੰਗ ਜਾਂ ਫਿਰ ਵਿਦੇਸ਼ੀ ਪੈਸਾ ਜਿਹੜਾ ਹੈ ਉਹ bikram majithia ਦੇ ਅਕਾਊਂਟ ਦੇ ਵਿੱਚ ਜ਼ਰੂਰ ਆਇਆ ਹੈ ਜਾਂ ਫਿਰ ਕੰਪਨੀਆਂ ਦੇ ਰਾਹੀਂ bikram majithia ਹੋਰਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਵੀ ਉਹਦੇ ਨਾਲ ਡੀਲ ਕੀਤਾ, ਪਰ ਆਇਆ ਉਹ ਮਜੀਠੀਆ ਦੇ ਕੋਲ ਹੈ। ਫਿਰ ਜਿਹੜੀ vigilance ਬਿਊਰੋ ਦੇ ਵੱਲੋਂ ਕੱਲ ਇੱਕ ਪ੍ਰੈਸ ਬਰੀਫਿੰਗ ਦਿੱਤੀ ਗਈ ਹੈ, ਪ੍ਰੈਸ ਨੋਟ ਭੇਜਿਆ ਗਿਆ ਹੈ, ਉਸ ਪ੍ਰੈਸ ਨੋਟ ਦੇ ਵਿੱਚ ਵੀ ਮੋਟੇ-ਮੋਟੇ ਤੌਰ ਦੇ ਉੱਤੇ ਇਹੀ ਜ਼ਿਕਰ ਕੀਤਾ ਗਿਆ, ਕਹਿੰਦੇ ਕਿ ਅਚਾਨਕ ਬਹੁਤ ਸਾਰਾ ਪੈਸਾ bikram majithia ਦੇ ਕੋਲ ਆਇਆ, 540 ਕਰੋੜ ਤੋਂ ਵੱਧ। ਫਿਰ ਜ਼ਿਕਰ ਹੁੰਦਾ ਹੈ 161 ਕਰੋੜ ਦਾ, 141 ਕਰੋੜ ਦਾ ਜ਼ਿਕਰ ਹੁੰਦਾ ਹੈ ਤੇ ਜ਼ਿਕਰ ਹੁੰਦਾ ਹੈ 236 ਕਰੋੜ ਦਾ। ਹੁਣ ਜ਼ਿਕਰ ਇੱਥੇ ਇਹ ਵੀ ਹੋ ਰਿਹਾ ਹੈ ਕਿ ਇਹ ਜਿਹੜਾ ਪੈਸਾ ਹੈ bikram majithia ਦੇ ਕੋਲ, ਇਹ ਬਾਹਰੋਂ ਆਇਆ ਹੈ, ਯਾਨੀ ਕਿ ਫੋਰਨ ਐਕਸਚੇਂਜ ਰਾਹੀਂ ਇਹ ਪੈਸਾ ਆਇਆ, ਫੋਰਨ ਕੰਪਨੀਆਂ ਨੇ ਇਹ ਪੈਸਾ ਪਾਇਆ ਹੈ। ਅੱਜ ਜਿਹੜੇ ਸਰਕਾਰੀ ਵਕੀਲਾਂ ਨੇ ਜਾਣਕਾਰੀ ਦਿੱਤੀ ਹੈ, ਉਹ ਜਾਣਕਾਰੀ ਉਹਨਾਂ ਨੇ ਇਹ ਦਿੱਤੀ ਹੈ, ਕਹਿੰਦੇ ਕਿ bikram majithia ਨੇ ਫੋਰਨ ਦੀਆਂ ਜਿਹੜੀਆਂ ਬੈਂਕਸ ਸੀਗੀਆਂ ਉਹਨਾਂ ਤੋਂ ਲੋਨ ਲਿਆ ਸੀ, ਯਾਨੀ ਕਿ ਵਿਦੇਸ਼ਾਂ ਦੇ ਵਿੱਚ ਸਥਿਤ ਜਿਹੜੀਆਂ ਬੈਂਕਸ ਨੇ ਉਹਨਾਂ ਤੋਂ ਲੋਨ ਲਿਆ, ਪਰ bikram majithia ਨੇ ਉਹ ਲੋਨ ਕਦੀ ਵਾਪਸ ਨਹੀਂ ਕੀਤਾ, ਇਸੇ ਕਰਕੇ ਸ਼ੱਕ ਹੋ ਰਿਹਾ ਹੈ। ਕਹਿੰਦੇ ਇਹਨਾਂ ਦੇ ਘਰੇ ਅੰਤਰਰਾਸ਼ਟਰੀ ਜਿਹੜੇ ਤਸਕਰ ਸੀਗੇ ਉਹ ਵੀ ਰੋਕਦੇ ਹੁੰਦੇ ਸੀ। ਥੋੜੀ ਜਿਹੀ ਝਾਤ ਪਾਵਾਂਗੇ ਕਿਉਂਕਿ vigilance ਕਰ ਰਿਹਾ ਹੈ ਕਾਰਵਾਈ। ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ, vigilance ਕਾਰਵਾਈ ਕਰ ਸਕਦਾ ਹੈ ਕਿ ਇਹ ਮਾਮਲਾ ED ਕੋਲ ਜਾਣਾ ਚਾਹੀਦਾ ਹੈ? ਇਸੇ ਦੀ ਹੀ ਡਿਟੇਲ ਤੁਹਾਨੂੰ ਅੱਜ ਦਵਾਂਗੇ ਇਸੇ ਹੀ ਟੌਪਿਕ ਦੇ ਵਿੱਚ ਪੂਰੀ ਵਿਸਥਾਰ ਦੇ ਨਾਲ, ਕਿਉਂਕਿ ਜੇ ਆਪਾਂ ਸੀਨੀਅਰ ਵਕੀਲਾਂ ਦੀ ਸੁਣੀਏ ਜਾਂ ਫਿਰ ਜੇ ਆਪਾਂ ED ਦੇ ਡਿਪਟੀ ਡਾਇਰੈਕਟਰ ਜਿਹੜੇ ਨੇ ਹੁਣ ਰਿਟਾਇਰ ਹੋ ਚੁੱਕੇ ਨੇ, ਨਿਰੰਜਨ ਸਿੰਘ ਹਰੀ, ਜਿਨ੍ਹਾਂ ਨੇ ਕਾਫੀ ਲੰਬਾ ਸਮਾਂ bikram majithia ਦਾ NDPS case ਜਿਹੜਾ ਸੀਗਾ ਉਹਦੇ ਨਾਲ ਡੀਲ ਕੀਤਾ, ਬਹੁਤ ਸਾਰੇ ਜਿਹੜੇ ਜਾਂਚ ਪੜਤਾਲ ਸੀਗੀ ਉਹ ਕੀਤੀ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ED ਦੀ ਇਨਵੋਲਵਮੈਂਟ ਤਾਂ ਹੋਊਗੀ ਸਿੱਧੇ ਸਿੱਧੇ ਤੌਰ ਦੇ ਉੱਤੇ, ਕਿਉਂਕਿ ਜਦੋਂ ਜ਼ਿਕਰ ਹੀ ਅੰਤਰਰਾਸ਼ਟਰੀ ਯਾਨੀ ਕਿ ਫੋਰਨ ਵਿਦੇਸ਼ੀ ਪੈਸੇ ਦਾ ਆ ਗਿਆ ਤਾਂ ਫਿਰ ED ਦੀ ਇਨਵੋਲਵਮੈਂਟ ਹੋਣੀ ਹੀ ਹੈ, vigilance ਨੂੰ ED ਨੂੰ ਜਾਣਕਾਰੀ ਦੇਣੀ ਪੈਣੀ ਹੈ। ਹੁਣ ਮੋਟੇ ਤੌਰ ਦੇ ਉੱਤੇ ਕੀ ਹੈ ਕਿ ਇਸ ਮਾਮਲੇ 'ਚ ਹਜੇ ਤੱਕ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ vigilance ਦੇ ਵੱਲੋਂ। vigilance ਕਰਦਾ ਕੀ ਹੈ? ਪੰਜਾਬ vigilance ਔਰ CWC, ਮਾਫ ਕਰਨਾ CVC ਦਾ ਆਪਾਂ ਜ਼ਿਕਰ ਕਰੀਏ ਜਾਂ ਫਿਰ ਯਾਨੀ ਕਿ ਸੈਂਟਰਲ vigilance ਕਮਿਸ਼ਨ। ਇੱਕ ਤਾਂ ਦੇਖੋ vigilance ਸਟੇਟ ਜਾਂ ਫਿਰ ਸੈਂਟਰ ਦੇ ਅੰਡਰ ਆਉਂਦੀ ਹੁੰਦੀ ਹੈ।
vigilance ਦਾ ਕੰਮ ਕੀ ਹੈ? ਕਰਪਸ਼ਨ, ਜੇ ਕੋਈ ਕਿਸੇ ਗਵਰਨਮੈਂਟ ਅਫੀਸ਼ੀਅਲ ਨੇ, ਯਾਨੀ ਕਿ ਕਿਸੇ ਸਰਕਾਰੀ ਅਧਿਕਾਰੀ ਨੇ ਕਰਪਸ਼ਨ ਕੀਤੀ ਹੈ ਜਾਂ ਫਿਰ ਉਹਦੇ ਉੱਤੇ ਉਹਦੀ ਜਾਂਚ ਪੜਤਾਲ ਕਰਨਾ। ਫੋਰ ਇੰਸਟੈਂਸ, ਕੋਈ ਸਰਕਾਰੀ ਜੌਬ ਕਰ ਰਿਹਾ ਹੈ, ਉਹਨੇ ਜੇ ਕਰਪਸ਼ਨ ਕੀਤੀ ਹੈ, ਜਾਂ ਫਿਰ ਕੋਈ ਜਨਤਾ ਦਾ ਸੇਵਕ ਹੈ ਜਿਹੜਾ, ਭਾਵੇਂ ਕੋਈ ਵੱਡਾ ਅਫਸਰ ਹੈ, ਭਾਵੇਂ ਕੋਈ ਐਮਐਲਏ ਹੈ, ਭਾਵੇਂ ਕੋਈ ਮੰਤਰੀ ਹੈ ਜਾਂ ਖੁਦ ਚੀਫ ਮਿਨਿਸਟਰ ਹੈ, ਸੋ ਇਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੈ ਕਰਨੀ ਜਾਂ ਫਿਰ ਇਨਵੈਸਟੀਗੇਸ਼ਨ ਕਰਨੀ, ਉਹਦਾ ਕੰਮ ਕਰਦੀ ਹੈ vigilance ਬਿਊਰੋ। ਉਹ ਸਟੇਟ ਦੀ ਵੀ ਹੋ ਸਕਦੀ ਹੈ, ਸੈਂਟਰ ਦੀ ਵੀ ਹੋ ਸਕਦੀ ਹੈ। ਔਰ ਦੂਜਾ ਕਹਿੰਦੇ ਕਿ ਰਿਸ਼ਵਤਖੋਰੀ ਦਾ ਮਾਮਲਾ ਹੋ ਗਿਆ, ਆਪਣੀ ਪਾਵਰ ਦਾ ਮਿਸਯੂਜ਼ ਕਰਨਾ, ਜਾਂ ਫਿਰ ਜੇ ਕੋਈ ਲੱਗਦਾ ਹੈ ਕਿ ਭਾਈ ਇਸ ਸ਼ਖਸ ਦੇ ਅਕਾਊਂਟ ਦੇ ਵਿੱਚ ਜਾਂ ਫਿਰ ਇਸ ਬੰਦੇ ਦੇ ਅਕਾਊਂਟ ਦੇ ਵਿੱਚ ਪੈਸੇ ਆ ਰਹੇ ਨੇ, ਜਾ ਰਹੇ ਨੇ, ਵੱਡੇ ਵੱਡੇ ਕਰੋੜਾਂ ਕਰੋੜਾਂ ਦੇ ਲੈਣ ਦੇਣ ਹੋ ਰਹੇ ਨੇ, ਇੰਡੀਆ ਦੀ ਆਮਦਨ ਤਾਂ ਹੈ ਨਹੀਂ, ਉਹਦੇ ਵਿੱਚ vigilance ਕਾਰਵਾਈ ਕਰ ਸਕਦਾ। ਫਿਰ ਉਸ ਤੋਂ ਬਾਅਦ ਇਹ ਵੀ ਆਖਿਆ ਜਾਂਦਾ ਹੈ ਕਿ vigilance ਯੂਜੂਅਲੀ ਹੈਂਡਲ ਨਹੀਂ ਕਰਦਾ ਹੁੰਦਾ ਜਦੋਂ ਕੋਈ ਅੰਤਰਰਾਸ਼ਟਰੀ ਖਾਤਿਆਂ ਤੋਂ ਪੈਸੇ ਆਏ ਹੁੰਦੇ ਨੇ ਅਕਾਊਂਟ ਦੇ ਵਿੱਚ, ਉਹ ਜਾਂਚ ਪੜਤਾਲ ਯੂਜੂਅਲੀ vigilance ਨਹੀਂ ਕਰਦਾ ਹੁੰਦਾ, ਉਹ ਈਡੀ ਦੇ ਅੰਡਰ ਚਲੀ ਜਾਂਦੀ ਹੁੰਦੀ ਹੈ। ਜੋ ਐਕਸਪਰਟਸ ਸੁਝਾਅ ਦਿੰਦੇ ਨੇ ਜਾਂ ਫਿਰ ਜਿਹੜੇ ਈਡੀ ਤੋਂ ਰਿਟਾਇਰ ਹੋ ਚੁੱਕੇ ਨੇ ਸਰਵਿਸਿਜ਼ ਤੋਂ, ਉਹ ਜਿਹੜੀ ਜਾਣਕਾਰੀ ਦਿੰਦੇ ਨੇ, ਉਹ ਇਹ ਜਾਣਕਾਰੀ ਕਹਿੰਦੀ ਹੈ। ਸੋ ਕਹਿੰਦੇ ਕਿ ਹਾਂ, ਉਦੋਂ ਜ਼ਰੂਰ ਕਾਰਵਾਈ ਕੀਤੀ ਜਾ ਸਕਦੀ ਹੈ ਜਦੋਂ ਕੋਈ ਸਰਕਾਰੀ ਅਧਿਕਾਰੀ ਜਿਹੜਾ ਹੈ ਉਹ ਜੁੜਿਆ ਹੋਵੇ ਔਰ ਮਾਮਲਾ ਕਰਪਸ਼ਨ ਦਾ ਹੋਵੇ। ਸੋ ਇੱਥੇ bikram majithia ਦੇ ਉੱਤੇ ਐਨਡੀਪੀਐਸ ਦਾ ਪਰਚਾ ਦਰਜ ਸੀਗਾ ਔਰ ਹੁਣ ਜਿਹੜਾ ਕੀਤਾ ਉਹ ਆਮਦਨ ਤੋਂ ਵੱਧ ਜਾਇਦਾਦ ਦਾ ਕੀਤਾ ਜਾ ਰਿਹਾ, ਜੋ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵਕੀਲ ਐਡਵੋਕੇਟ arshdeep kaler ਜਾਂ ਫਿਰ ਚੀਮਾ ਸਾਹਿਬ ਜਾਂ ਧਨੋਆ ਸਾਹਿਬ ਦੱਸਦੇ ਪਏ ਨੇ ਉਹਦੇ ਅਕੋਰਡਿੰਗ ਕਿ bikram majithia ਦੇ ਉੱਤੇ ਐਨਡੀਪੀਐਸ ਵਾਲਾ ਤਾਂ ਚੱਲ ਰਿਹਾ, ਉਹ ਅਲੱਗ ਹੈ, ਪਰ ਉਸ ਤੋਂ ਇਲਾਵਾ ਕਿ ਆਮਦਨ ਤੋਂ ਵੱਧ ਜਾਇਦਾਦ ਰੱਖਣ ਦਾ ਵੀ ਹੁਣ ਨਵਾਂ ਜਿਹੜੇ ਐਫਆਈਆਰ ਹੈ ਉਹ ਦਰਜ ਇਹਦੇ ਉੱਤੇ ਕੀਤੀ ਗਈ ਸੀ। ਸੋ ਜੇ ਆਪਾਂ vigilance ਦਾ ਵੇਖੀਏ ਤਾਂ vigilance ਗਵਰਨਮੈਂਟ EMPLOYEES ਦੀ ਕਰਪਸ਼ਨ ਜਿਹੜੀ ਉਹਦੇ ਉੱਤੇ ਖਾਸ ਤੌਰ ਦੇ ਉੱਤੇ ਨਜ਼ਰ ਬਣਾ ਕੇ ਰੱਖਦੀ ਹੈ। Foreign Money ਜਿਹੜਾ ਹੈ ਉਹਦੇ ਉੱਤੇ ਇੰਨਾ ਧਿਆਨ vigilance ਨਹੀਂ ਦਿੰਦੀ, ਉਹ ਫਿਰ vigilance ਨੂੰ ਰੈਫਰ ਕਰਨਾ ਪੈਂਦਾ ਕੇਸ ਈਡੀ ਨੂੰ। ਹੁਣ ਈਡੀ ਕੀ ਕਰਦੀ ਹੈ? ਈਡੀ ਦੇਖਦੀ ਹੈ ਕਿ ਕਿਸੇ ਨੇ ਪੈਸਿਆਂ ਦਾ ਕੀ ਘੁਟਾਲਾ ਕੀਤਾ ਹੈ, ਪੈਸਿਆਂ ਨਾਲ ਰਿਲੇਟਡ ਕੀ ਕ੍ਰਾਈਮ ਕੀਤਾ ਹੈ, ਔਰ ਈਡੀ ਜਿਹੜੀ ਹੈ ਉਹ ਜਿਹੜੀ ਕੇਂਦਰ ਦੀ ਫਾਈਨੈਂਸ ਮਿਨਿਸਟਰੀ ਹੈ ਉਹਦੇ ਅੰਡਰ ਆਉਂਦੀ ਹੈ। ਸੋ ਈਡੀ ਦੇਖਦੀ ਹੈ ਕਿ ਭਾਈ ਕਿਸੇ ਬੰਦੇ ਨੇ ਮਨੀ ਲਾਂਡਰਿੰਗ ਕੀਤੀ ਹੈ ਜਾਂ ਫਿਰ ਇਹਦੇ ਖਾਤੇ ਦੇ ਵਿੱਚ ਵਿਦੇਸ਼ਾਂ ਤੋਂ ਅਚਾਨਕ ਬਹੁਤ ਸਾਰੇ ਪੈਸੇ ਆਏ ਹੋਣ ਜਾਂ ਲੈਣ ਦੇਣ ਕੀਤਾ ਗਿਆ ਹੋਵੇ, ਕਿਉਂ ਕੀਤਾ ਗਿਆ ਹੋਵੇ, ਜਿਸ ਤਰ੍ਹਾਂ ਬਲੈਕ ਮਨੀ ਦਾ ਜ਼ਿਕਰ ਕਰ ਦਿੱਤਾ ਜਾਂਦਾ ਹੈ। ਔਰ ਬਹੁਤ ਸਾਰੇ ਅਜਿਹੇ ਪ੍ਰਮੁੱਖ ਨਾਮ ਵੀ ਨੇ ਭਾਰਤ ਦੇ ਵਿੱਚ, ਬਹੁਤ ਸਾਰੇ ਨਾਮੀ ਕਾਰੋਬਾਰੀ ਨੇ ਜਿਨ੍ਹਾਂ ਦੇ ਉੱਤੇ ਈਡੀ ਹਜੇ ਵੀ ਇਹੀ ਕਾਰਵਾਈਆਂ ਕਰਦੀ ਪਈ ਹੈ ਬਲੈਕ ਮਨੀ ਦੇ ਨਾਲ ਰਿਲੇਟਡ। ਸੋ ਉਹ ਕਹਿੰਦੇ ਕਿ ਇਹਦੇ ਵਿੱਚ ਈਡੀ ਕੀ ਕਰਦੀ ਹੁੰਦੀ ਹੈ? ਪੀਐਮਐਲਏ ਹੁੰਦਾ ਹੈ ਤੇ ਐਫਏਐਮਏ ਹੁੰਦਾ ਹੈ, ਯਾਨੀ ਕਿ Prevention of Money Laundering Act 2002 ਦੇ ਤਹਿਤ ਜਾਂ ਫਿਰ ਫੋਰਨ ਐਕਸਚੇਂਜ ਮੈਨੇਜਮੈਂਟ ਐਕਟ 1999 ਦੇ ਤਹਿਤ ਜਾਂਚ ਪੜਤਾਲ ਈਡੀ ਜ਼ਰੂਰ ਕਰਦੀ ਹੁੰਦੀ ਹੈ। ਹੁਣ ਈਡੀ ਕੀ ਦੇਖਦੀ ਹੈ? ਈਡੀ ਦੇਖਦੀ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਬੰਦੇ ਦੇ ਖਾਤੇ ਦੇ ਵਿੱਚ ਪੈਸੇ ਆਏ ਨੇ, ਉਹ ਵੀ ਫੋਰਨ ਕੰਟਰੀ ਤੋਂ, ਭਾਵੇਂ ਉਹ ਫੋਰਨ ਦੀ ਕੋਈ ਕੰਪਨੀ ਹੈ, ਭਾਵੇਂ ਫੋਰਨ ਦੀ ਕੋਈ ਬੈਂਕ ਹੈ। ਔਰ ਇਹ ਵੀ ਦੇਖਦੇ ਨੇ ਕਿ ਹਵਾਲਾ ਦਾ ਪੈਸਾ ਪਾਇਆ ਗਿਆ ਹੈ, ਭਾਵੇਂ ਉਹ ਕੰਪਨੀਆਂ ਹੋਣ, ਜਿਸ ਤਰ੍ਹਾਂ bikram majithia ਦੇ ਕੇਸ ਦੇ ਵਿੱਚ ਆਖਿਆ ਗਿਆ ਹੈ ਕਿ ਭਾਈ ਇਹਨਾਂ ਨੇ ਕੰਪਨੀਆਂ ਦਾ ਸਹਾਰਾ ਲਿਆ, ਕੰਪਨੀ ਦੇ ਨਾਮ ਦੇ ਉੱਤੇ ਪੈਸੇ ਬਾਹਰੋਂ ਆਏ ਨੇ ਇਹਨਾਂ ਦੇ ਕੋਲ ਔਰ ਉਹ ਪੈਸੇ ਨੂੰ ਹਵਾਲਾ ਦਾ ਨਾਮ ਦਿੱਤਾ ਜਾ ਰਿਹਾ ਹੈ। ਸੋ ਇਹ ਵੀ ਜ਼ਿਕਰ ਹੁੰਦਾ ਕਿ ਬੇਨਾਮੀ ਪ੍ਰਾਪਰਟੀ ਹੈ ਜੇ, ਔਰ ਉਹ ਵੀ ਫੋਰਨ ਦੇ ਫੰਡਸ ਦੇ ਨਾਲ ਲਿੰਕ ਹੈ। ਸੋ ਬੇਨਾਮੀ ਦਾ ਜ਼ਿਕਰ ਕਰ ਲਈਏ, ਉਹ ਵੀ FIR ਦੇ ਵਿੱਚ ਵਰਡ ਦਾ ਜ਼ਿਕਰ ਕੀਤਾ ਹੋਇਆ ਕਿ ਬੇਨਾਮੀ ਪ੍ਰਾਪਰਟੀ ਹੈ bikram majithia ਦੇ ਕੋਲ। ਸੋ ਕੁੱਲ ਮਿਲਾ ਕੇ FIR ਦੇ ਵਿੱਚ ਜਿਨ੍ਹਾਂ ਚੀਜ਼ਾਂ ਦਾ ਜ਼ਿਕਰ ਕੀਤਾ ਹੈ, ਉਹ ਸਿੱਧਾ ਸਿੱਧਾ ਇਹ ਇਸ਼ਾਰਾ ਕਰਦੀਆਂ ਨੇ ਕਿ ਇਹ ਕਾਰਵਾਈ ਤਾਂ ED ਦੇ ਵੱਲੋਂ ਕਰਨੀ ਬਣਦੀ ਹੈ। ਸੋ ਕਹਿੰਦੇ ਫੋਰਨ ਡੋਨੇਸ਼ਨ ਕੀਤੀ ਗਈ ਹੋਵੇ ਜੇ, ਫੋਰਨ ਕੰਟਰੀਬਿਊਸ਼ਨ ਰੈਗੂਲੇਸ਼ਨ ਐਕਟ ਯਾਨੀ ਕਿ FCRA ਜਿਹੜੇ ਉਹਨੇ ਮਾਪਦੰਡ ਨਿਰਧਾਰਿਤ ਕੀਤੇ ਨੇ, ਉਸ ਤੋਂ ਅਲੱਗਾ ਉਹਨਾਂ ਨਿਯਮਾਂ ਦੀ ਉਲੰਘਣਾ ਕਰਕੇ ਜੇ ਕੋਈ ਫੋਰਨ ਦੇ ਵਿੱਚ ਡੋਨੇਟ ਕਰਦਾ ਪੈਸਾ, ਤਾਂ ਫਿਰ ਉਹਦੇ ਵਾਸਤੇ ਵੀ ਇਨਵੈਸਟੀਗੇਸ਼ਨ ਜ਼ਰੂਰ ਹੁੰਦੀ ਹੈ ਕਿ ਭਾਈ ਇੰਨੇ ਜਿਹੜੇ ਰੂਲਸ ਬਣੇ ਨੇ, ਉਹ ਰੂਲਸ ਦੀ ਉਲੰਘਣਾ ਕਰਕੇ ਕਿਸ ਤਰੀਕੇ ਦੇ ਨਾਲ ਪੈਸਾ ਬਾਹਰ ਡੋਨੇਟ ਕਰ ਦਿੱਤਾ। ਹੁਣ ਇੱਕ ਜਿਹੜੀ ਜ਼ਿਕਰ ਕੀਤਾ ਜਾ ਰਿਹਾ ਹੈ ਕਿ bikram majithia ਨੇ ਫੋਰਨ ਦੀਆਂ ਕੰਪਨੀਆਂ ਤੋਂ, ਬੈਂਕਸ ਤੋਂ ਕਰਜ਼ਾ ਲਿਆ, ਕਰਜ਼ਾ ਵਾਪਸ ਨਹੀਂ ਕੀਤਾ। ਇਹਦੇ ਸਵਾਲ ਦੇ ਜਵਾਬ ਦੇ ਵਿੱਚ ਜਾਣਕਾਰੀ ਜਿਹੜੀ ਸਾਡੇ ਕੋਲ ਇਹ ਆਈ ਹੈ, ਮਾਹਰਾਂ ਨੇ ਜੋ ਦੱਸੀ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ED ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਹਰਾ ਨੇ ਵੀ ਕਾਫੀ ਜਾਣਕਾਰੀਆਂ ਆਪਣੀਆਂ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਦਿੱਤੀਆਂ ਹੋਈਆਂ ਨੇ। ਉਸ ਤੋਂ ਇਲਾਵਾ ਜਿਹੜੇ ਸੀਨੀਅਰ ਵਕੀਲ ਨੇ, ਜਿਹੜੇ ਕੈਮਰੇ ਦੇ ਸਾਹਮਣੇ ਤਾਂ ਨਹੀਂ ਆ ਸਕੇ, ਬਟ ਫਿਰ ਵੀ ਉਹਨਾਂ ਨੇ ਆਫ the camera ਜਾਣਕਾਰੀਆਂ ਸਾਂਝੀਆਂ ਕੀਤੀਆਂ ਨੇ, ਤਾਂ ਉਹਨਾਂ ਦਾ ਵੀ ਜ਼ਿਕਰ ਸੀ ਕਿ ਜੇ ਪੈਸੇ ਲਏ ਨੇ ਫੋਰਨ ਦੀਆਂ ਕੰਪਨੀਆਂ ਤੋਂ ਜਾਂ ਫਿਰ ਬੈਂਕਸ ਤੋਂ ਕਰਜ਼ਾ ਲਿਆ ਤੇ ਉਹ ਕਰਜ਼ਾ ਕਦੀ ਮੋੜਿਆ ਨਹੀਂ। ਜਿਸ ਤਰ੍ਹਾਂ bikram majithia ਦਾ ਜ਼ਿਕਰ ਹੋ ਰਿਹਾ ਕਿ ਇਹਨਾਂ ਨੇ ਕਰਜ਼ਾ ਤਾਂ ਲਿਆ ਬਹੁਤ ਸਾਰੀਆਂ ਬੈਂਕਾਂ ਤੋਂ, ਪਰ ਇਹਨਾਂ ਨੇ ਕਦੇ ਵੀ ਕਰਜ਼ਾ ਮੋੜਿਆ ਨਹੀਂ। ਸੋ ਉੱਥੇ ਜ਼ਿਕਰ ਇਹ ਹੋ ਰਿਹਾ ਕਿ ਉਹ ਡਮੀ ਬੈਂਕਸ ਸੀਗੀਆਂ, ਪਰ ਐਡਵੋਕੇਟ ਕਲੇਰ ਜਿਹੜੇ ਨੇ ਉਹਨਾਂ ਨੇ ਆਖਿਆ ਕਿ ਉਹ ਡਮੀ ਨਹੀਂ ਹੈਗੀਆਂ, ਉਹਨਾਂ ਨੂੰ ਭਾਰਤ ਸਰਕਾਰ ਨੇ ਮਾਨਤਾ ਦਿੱਤੀ ਹੋਈ ਹੈ ਕਿ ਯੈਸ, ਇਹਨਾਂ ਤੋਂ ਲੈ ਸਕਦੇ ਹਾਂ। ਸੋ ਕਹਿੰਦੇ ਕਿ ਇਸ ਕੇਸ ਦੇ ਵਿੱਚ ਵੀ ਤੁਸੀਂ ਜੇ ਲੋਨ ਲਓ, ਲੋਨ ਵਾਪਸ ਨਾ ਕਰੋ, ਤਾਂ ਵੀ ED ਕਾਰਵਾਈ ਕਰੇਗੀ ਕਿ ਭਾਈ ਲੋਨ ਲਿਆ, ਲੋਨ ਮੋੜਿਆ ਕਿਉਂ ਨਹੀਂ, ਕਿੱਥੇ ਵਰਤਿਆ ਪੈਸਾ, ਕਾਹਦੇ ਵਾਸਤੇ ਵਰਤਿਆ ਗਿਆ ਸੀ ਉਹ ਪੈਸਾ, ਕੀ ਉਹ ਗੈਰ ਕਾਨੂੰਨੀ ਤਾਂ ਨਹੀਂ ਸੀ ਪੈਸਾ, ਹਵਾਲਾ ਦਾ ਤਾਂ ਨਹੀਂ ਸੀ। ਇਹ ਵੀ ਕਾਰਵਾਈ ਜ਼ਰੂਰ ਹੁੰਦੀ ਹੈ। ਫਿਰ ਇਹਦੇ ਵਿੱਚ ਕਾਰਵਾਈ ਕਰਦੀ ਹੈ CBI। CBI ਵੀ ਕਾਰਵਾਈ ਕਰ ਸਕਦੀ ਹੈ ਕਿ ਕੀ ਕ੍ਰਾਈਮ ਦੇ ਨਾਲ ਕੋਈ ਰਿਲੇਟਡ ਤਾਂ ਨਹੀਂ ਸੀ, ਕੋਈ ਕ੍ਰਿਮੀਨਲ ਕਨਸਪੀਰੇਸੀ ਤਾਂ ਨਹੀਂ ਸੀ ਰਚਨੀ, ਕੋਈ ਮਤਲਬ ਕਿ ਕੋਈ ਅਪਰਾਧਿਕ ਸਾਜ਼ਿਸ਼ ਤਾਂ ਨਹੀਂ ਸੀ ਰਚਨੀ, ਕੋਈ ਧੋਖਾਧੜੀ ਤਾਂ ਨਹੀਂ ਸੀ ਕਰਨੀ, ਕੋਈ ਫਰਾਡ ਤਾਂ ਨਹੀਂ ਸੀ ਕਰਨਾ। ਉਹਦੀ ਜਾਂਚ ਫਿਰ CBI ਕਰਨ ਲੱਗ ਜਾਂਦੀ ਹੁੰਦੀ ਹੈ ਕਿ ਭਾਈ ਇਹ ਇੰਨਾ ਪੈਸਾ ਆਇਆ ਹੈ ਤੇ ਚੁਕਾਇਆ ਨਹੀਂ ਗਿਆ, ਤਾਂ ਪੱਕਾ ਕੋਈ ਦਾਲ ਚ ਕਾਲਾ। ਫਿਰ ਇੱਕ ਜ਼ਿਕਰ ਕਰਦੇ ਨੇ ਇਕਨੋਮਿਕ ਆਫੈਂਸਸ ਵਿੰਗ, ਉਹ ਸਟੇਟ ਪੁਲਿਸ ਦਾ ਹਿੱਸਾ ਹੁੰਦੇ ਨੇ, ਉਹ ਵੀ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਸਕਦੇ ਹੁੰਦੇ ਨੇ। ਉਹ ਦੇਖਦੇ ਹੁੰਦੇ ਨੇ ਕਿ ਕਿਸੇ ਨੇ ਧੋਖਾਧੜੀ ਤਾਂ ਨਹੀਂ ਕੀਤੀ, ਜਾਲਸਾਜ਼ੀ ਤਾਂ ਨਹੀਂ ਕੀਤੀ, ਔਰ ਇਹ ਜਿਹੜੇ ਪੈਸੇ ਆਏ ਨੇ ਬਾਹਰੋਂ, ਇਹਨਾਂ ਦੀ ਕੋਈ ਗਲਤ ਵਰਤੋਂ ਤਾਂ ਨਹੀਂ ਕੀਤੀ। ਸੋ ਕੁੱਲ ਮਿਲਾ ਕੇ ਹੁਣ vigilance ਨੇ ਕਿਹਾ ਹੈ ਕਿ ਜਿਹੜਾ ਇਹ ਮਾਮਲਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਪਿਛਲੇ ਕਾਫੀ ਸਮੇਂ ਤੋਂ ਕਰ ਰਹੇ ਹਾਂ, ਕਾਫੀ ਸਾਨੂੰ ਟਾਈਮ ਲੱਗ ਗਿਆ ਇਨਵੈਸਟੀਗੇਸ਼ਨ ਕਰਦਿਆਂ ਕਰਦਿਆਂ ਤੇ ਹੁਣ ਜਾ ਕੇ ਸਾਡੇ ਹੱਥ ਪੱਕੇ ਸਬੂਤ ਲੱਗੇ ਨੇ। ਹੁਣ ਇਹਦੇ ਵਿੱਚ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਜਿਹੜੇ ਐਲੀਗੇਸ਼ਨਸ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਲੱਗੇ ਨੇ, ਉਸ ਮਾਮਲੇ ਦੇ ਵਿੱਚ ਈਡੀ ਦੀ ਐਂਟਰੀ ਤਾਂ ਬਣਦੀ ਹੈ, ਇਹ ਮਾਹਰ ਕਹਿੰਦੇ ਨੇ। ਹੁਣ ਈਡੀ ਦੀ ਐਂਟਰੀ ਹੋਊਗੀ ਜਾਂ ਇਸ ਕੇਸ ਨੂੰ ਸਿਰਫ vigilance ਹੈਂਡਲ ਕਰੂਗੀ, ਇਸ ਕੇਸ ਨੂੰ ਕਿਸ ਤਰੀਕੇ ਦੇ ਨਾਲ ਗਾਂਹ ਜਾ ਕੇ ਮੋਲਡ ਕੀਤਾ ਜਾਊਗਾ ਔਰ 2 ਜੁਲਾਈ ਨੂੰ ਕੋਰਟ ਰਿਮਾਂਡ ਦਊਗੀ, ਰਿਮਾਂਡ ਨੂੰ ਐਕਸਟੈਂਡ ਕਰੂਗੀ ਜਾਂ ਫਿਰ ਥੋੜੀ ਬਹੁਤ ਕੋਈ ਰਾਹਤ ਮਿਲਦੀ ਹੈ, ਬਿਕਰਮ ਮਜੀਠੀਆ ਦੇ ਵਕੀਲ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਅੱਗੇ ਇਸ ਨੂੰ ਕੇਸ ਨੂੰ ਪੇਸ਼ ਕਰਨਗੇ, ਇਹਦੇ ਉੱਤੇ ਸਵਾਲ ਬਣੇ ਨੇ, ਨਜ਼ਰਾਂ ਵੀ ਬਣੀਆਂ ਨੇ। ਪਰ ਸਭ ਤੋਂ ਵੱਡੀ ਨਜ਼ਰ ਇਹ ਬਣੀ ਹੈ ਕਿ ਕੀ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ vigilance ਤੋਂ ਇਲਾਵਾ ਈਡੀ ਦੀ ਐਂਟਰੀ ਹੋ ਸਕਦੀ ਹੈ? ਕੀ vigilance, ਪੰਜਾਬ vigilance ਈਡੀ ਨੂੰ ਇਹ ਕੇਸ ਰੈਫਰ ਕਰੂਗੀ? ਕੀ ਈਡੀ ਦੇ ਨਾਲ ਮਿਲ ਕੇ vigilance ਇਸ ਮਾਮਲੇ ਦੀ ਜਾਂਚ ਪੜਤਾਲ ਕਰੂਗੀ? ਸੋ ਸਵਾਲੀਆ ਚਿੰਨ੍ਹ ਬਹੁਤ ਸਾਰੇ ਖੜੇ ਹੋ ਗਏ ਨੇ, ਜਿਨ੍ਹਾਂ ਦੇ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਮਿਲਣਗੇ ਤੁਹਾਨੂੰ। ਇਸ ਐਪੀਸੋਡ ਦੇ ਵਿੱਚ ਮੋਟੇ ਤੌਰ ਤੇ ਅਸੀਂ ਜ਼ਰੂਰ ਦੱਸਿਆ ਕਿ vigilance ਦਾ ਕੀ ਕੰਮ ਹੁੰਦਾ ਹੈ ਤੇ ਈਡੀ ਦਾ ਕੀ ਕੰਮ ਹੁੰਦਾ ਹੈ ਤੇ ਮਾਹਰ ਜਿਹੜੇ ਨੇ, ਸੀਨੀਅਰ ਵਕੀਲ ਜਿਹੜੇ ਨੇ, ਉਹ ਕੀ ਕਹਿੰਦੇ ਨੇ ਕਿ ਇਸ ਕੇਸ 'ਚ ਇਨਵੋਲਵਮੈਂਟ ਹੋਣੀ ਕਿਹਦੀ ਚਾਹੀਦੀ ਹੈ। ਸੋ ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।